ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਬਣਾਉਣ ਜਾ ਰਹੀ ਹੈ ਔਰ ਮੁਕੰਮਲ ਕਰਨ ਜਾ ਰਹੀ ਹੈ, ਜਿਹਦੇ ਤੇ ਕੁੱਲ ਲਾਗਤ ਪੰਜਾਬ ਸਰਕਾਰ ਦੀ 966 ਕਰੋੜ ਰੁਪਏ।
ਪੰਜਾਬ ਵਿੱਚ ਖੇਡਾਂ ਦੀ ਕ੍ਰਾਂਤੀ, ਖੰਨਾ ਹਲਕੇ ਦੇ 30 ਪਿੰਡਾਂ ਲਈ 7.5 ਕਰੋੜ ਰੁਪਏ, ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਧ ਨੇ ਕੀਤਾ ਵੱਡਾ ਐਲਾਨ।
नमस्कार, Tej Report 24 में आप सभी का स्वागत है। Tej Report 24 news देखिए तेजिंदर सिंह आर्टिस्ट व ओम की रिपोर्ट, विशेष कवरेज।
ਪੰਜਾਬ ਦੇ ਮਾਨ ਸਰਦਾਰ ਭਗਵੰਤ ਸਿੰਘ ਜੀ ਔਰ ਖਾਸ ਤੌਰ ਤੇ ਸਾਡੇ ਸ਼ਹਿਰਾਂ ਦਾ ਤੇ ਪਿੰਡਾਂ ਦਾ ਜਿਹੜਾ ਵਿਕਾਸ ਹੈ, ਉਹ ਬੜੇ ਵੱਡੇ ਸਤਰ ਦੇ ਉੱਤੇ ਕਰਾਂਗੇ।
966 ਕਰੋੜ ਰੁਪਏ ਦੀ ਮੈਗਾ ਯੋਜਨਾ ਅਧੀਨ ਪੰਜਾਬ 'ਚ ਬਣਨਗੇ 3117 ਟੌਪ ਮਾਡਲ ਖੇਡ ਮੈਦਾਨ।
ਉਸੇ ਦੇ ਚੱਲਦੇ ਹੋਏ ਅੱਜ ਸਪੈਸ਼ਲ ਮੈਂ ਜਿੱਥੇ ਪਹਿਲਾਂ ਆਪਣੇ ਹਲਕੇ ਖੰਨੇ ਦੀ ਗੱਲ ਕਰਾਂ, ਜਿਸ ਹਲਕੇ ਤੋਂ ਮੈਂ ਕਰਾਂਗੇ ਔਰ ਖਾਸ ਤੌਰ ਤੇ ਸਾਡੇ ਸ਼ਹਿਰਾਂ ਦਾ ਤੇ ਪਿੰਡਾਂ ਦਾ ਜਿਹੜਾ ਵਿਕਾਸ ਹੈ, ਉਹ ਬੜੇ ਵੱਡੇ ਸਤਰ ਦੇ ਉੱਤੇ ਕਰਾਵਾਂਗੇ।
ਪਿਛਲੇ 3 ਸਾਲਾਂ ਵਿੱਚ ਪੰਜਾਬ ਵਿੱਚ 4000 ਤੋਂ ਵੱਧ ਖੇਡ ਮੈਦਾਨ ਬਣ ਚੁੱਕੇ ਹਨ।
ਉਸੇ ਦੇ ਚੱਲਦੇ ਹੋਏ ਅੱਜ ਸਪੈਸ਼ਲ ਮੈਂ ਜਿੱਥੇ ਪਹਿਲਾਂ ਆਪਣੇ ਹਲਕੇ ਖੰਨੇ ਦੀ ਗੱਲ ਕਰਾਂ, ਜਿਸ ਹਲਕੇ ਤੋਂ ਮੈਂ ਜਿੱਤ ਕੇ ਆਇਆ, ਬਹੁਤ ਵੱਡਾ ਦਿਨ ਅੱਜ ਕਿ ਬਹੁਤ ਵੱਡੀ ਅਨਾਉਂਸਮੈਂਟ ਜਿਹੜੀ ਅੱਜ ਖੰਨੇ ਦੇ ਲਈ ਮੈਂ ਕਿ ਸਾਡੇ ਟੋਟਲ ਖੰਨੇ ਹਲਕੇ ਦੇ 30 ਪਿੰਡ, ਟੋਟਲ 67 ਪਿੰਡ ਨੇ, 67 ਪਿੰਡਾਂ ਦੇ ਵਿੱਚੋਂ ਸਾਡੇ ਖੰਨੇ ਹਲਕੇ ਦੇ 30 ਪਿੰਡਾਂ ਦੇ ਵਿੱਚ ਬੜੇ ਟੌਪ ਕੁਆਲਿਟੀ ਦੇ ਮਾਡਲ ਪਲੇਗਰਾਉਂਡਸ ਬਣਨ ਜਾ ਰਹੇ।
ਇਹ ਹੈ ਕਰਨ ਜਾ ਰਹੇ ਹਾਂ।
30 ਪਿੰਡਾਂ ਦੇ ਵਿੱਚ, 67 ਪਿੰਡਾਂ ਚੋਂ 30 ਪਿੰਡਾਂ ਦੇ ਵਿੱਚ ਬੜੇ ਵੱਡੇ ਸਤਰ ਦੇ ਉੱਤੇ ਮਾਡਲ ਪਲੇਗਰਾਉਂਡਸ ਬਣਨ ਜਾ ਰਹੇ ਹਨ, ਜਿਨ੍ਹਾਂ ਦਾ ਵੇਰਵਾ ਇਸ ਤਰੀਕੇ ਨਾਲ ਹੈ। ਸਭ ਤੋਂ ਪਹਿਲਾਂ ਭਾਦਲਾ ਉੱਚਾ, ਇਹਦਾ ਰਕਬਾ ਹੈ ਜਿਹੜਾ ਜਿਹਦੇ 'ਚ ਪਲੇਗਰਾਉਂਡ ਬਣਨਾ 2.15 ਏਕੜ, ਬੂਥਗੜ੍ਹ 1.54 ਏਕੜ, ਗੋਹ 1.45 ਏਕੜ, ਮਲਕਪੁਰ 1.5 ਏਕੜ, ਮਾਣਕ ਮਾਜਰਾ 1.85 ਏਕੜ, ਸਾਹਿਬਪੁਰਾ 1.30 ਏਕੜ, ਭਮੱਦੀ 1.75 ਏਕੜ, ਚਕੋਹੀ 1.85 ਏਕੜ, ਇਕਲਾਹੀ 1.31 ਏਕੜ, ਕੰਮਾ 0.95 ਏਕੜ, ਦਹੇੜੂ 2.50 ਏਕੜ, 2.5 ਏਕੜ, ਫੈਜ਼ਗੜ੍ਹ 1.50 ਏਕੜ, 1.5 ਏਕੜ, ਇਸ਼ਨਪੁਰ 1.65 ਏਕੜ, ਪੰਜਰੁੱਖਾ 1 ਏਕੜ, ਤੁਰਮਰੀ, ਜਿਹੜੀ ਕਿ ਆਪਣੇ ਆਪ ਦੇ ਵਿੱਚ ਬੜਾ ਬੈਂਚਮਾਰਕ ਫੈਸਲਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਫੈਸਲਾ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ 'ਚ ਚੱਲਦੀ ਪਾਰਟੀ ਦਾ ਫੈਸਲਾ ਹੈ ਕਿ 3117 ਪਲੇ ਗਰਾਊਂਡ ਪੂਰੇ ਪੰਜਾਬ ਦੇ ਅੰਦਰ ਬਣਨ ਜਾ ਰਹੇ ਨੇ, ਜਿਨ੍ਹਾਂ ਦੇ ਵੇਰਵੇ ਇਸ ਤਰੀਕੇ ਦੇ ਨਾਲ ਨੇ ਜ਼ਿਲ੍ਹੇਵਾਰ। ਅੰਮ੍ਰਿਤਸਰ ਦੇ ਵਿੱਚ 194 ਪਲੇਗਰਾਊਂਡ, ਬਰਨਾਲੇ ਦੇ ਵਿੱਚ 94 ਪਲੇਗਰਾਊਂਡ, ਬਠਿੰਡੇ ਦੇ ਵਿੱਚ 186 ਪਲੇਗਰਾਊਂਡ, ਫਰੀਦਕੋਟ ਦੇ ਵਿੱਚ 91 ਪਲੇਗਰਾਊਂਡ, ਫਤਿਹਗੜ੍ਹ ਸਾਹਿਬ 'ਚ 93 ਪਲੇਗਰਾਊਂਡ, ਫਾਜ਼ਿਲਕਾ ਦੇ ਵਿੱਚ 123 ਪਲੇਗਰਾਊਂਡ, ਫਿਰੋਜ਼ਪੁਰ ਦੇ ਵਿੱਚ 121 ਪਲੇਗਰਾਊਂਡ, ਗੁਰਦਾਸਪੁਰ ਦੇ ਵਿੱਚ 198 ਪਲੇਗਰਾਊਂਡ, ਹੁਸ਼ਿਆਰਪੁਰ ਦੇ ਵਿੱਚ 202 ਪਲੇਗਰਾਊਂਡ, ਜਲੰਧਰ ਦੇ ਵਿੱਚ 168 ਪਲੇਗਰਾਊਂਡ, ਕਪੂਰਥਲਾ ਦੇ ਵਿੱਚ 107 ਪਲੇਗਰਾਊਂਡ, ਲੁਧਿਆਣਾ ਦੇ ਵਿੱਚ 257 ਪਲੇਗਰਾਊਂਡ, ਮਲੇਰਕੋਟਲਾ ਦੇ ਵਿੱਚ 57 ਪਲੇਗਰਾਊਂਡ, ਮਾਨਸਾ ਦੇ ਵਿੱਚ 119 ਪਲੇਗਰਾਊਂਡ, ਮੋਗਾ ਦੇ ਵਿੱਚ 144 ਪਲੇਗਰਾਉਂਡ, ਪਠਾਨਕੋਟ 'ਚ 58 ਪਲੇਗਰਾਉਂਡ, ਪਟਿਆਲੇ 'ਚ 191 ਪਲੇਗਰਾਉਂਡ, ਰੂਪਨਗਰ ਦੇ ਵਿੱਚ 73 ਪਲੇਗਰਾਉਂਡ, ਸੰਗਰੂਰ ਦੇ ਵਿੱਚ 186 ਪਲੇਗਰਾਉਂਡ, ਐਸਏਐਸ ਨਗਰ ਮੋਹਾਲੀ ਦੇ ਵਿੱਚ 89 ਪਲੇਗਰਾਉਂਡ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ 100 ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਬਣਾਉਣ ਜਾ ਰਹੀ ਹੈ ਔਰ ਮੁਕੰਮਲ ਕਰਨ ਜਾ ਰਹੀ ਹੈ, ਜਿਹਦੇ ਤੇ ਕੁੱਲ ਲਾਗਤ ਪੰਜਾਬ ਸਰਕਾਰ ਦੀ 966 ਕਰੋੜ ਰੁਪਈਆ, 966 ਕਰੋੜ ਰੁਪਈਆ ਲਾਗਤ ਆ ਰਹੀ ਹੈ। ਤੇ ਜੇਕਰ ਮੈਂ ਖੰਨੇ ਦੀ ਗੱਲ ਕਰਾਂ, ਆਪਣੇ ਹਲਕੇ ਦੀ, ਤਾਂ ਉਹਦੇ ਵਿੱਚ ਇਕੱਲੇ ਖੰਨੇ ਦੇ ਵਿੱਚ 7.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ 30 ਪਲੇਗਰਾਉਂਡ ਜਿਹੜੇ ਬਣ ਕੇ ਤਿਆਰ ਹੋ ਰਹੇ। ਸੋ ਮੈਂ ਵਧਾਈਆਂ ਦਿੰਦਾ, ਜਿੱਥੇ ਸਭ ਤੋਂ ਪਹਿਲੀਆਂ ਵਧਾਈਆਂ ਮੈਂ ਖੰਨਾ ਵਾਸੀਆਂ ਨੂੰ ਦਿੰਦਾ ਕਿ ਤੁਸੀਂ ਇਮਾਨਦਾਰ ਸਰਕਾਰ ਚੁਣੀ, ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ, ਪਿੰਡਾਂ ਦੀ ਨੁਹਾਰ ਬਦਲਾਂਗੇ। ਇਹ ਅੱਜ ਪਹਿਲੀ ਪ੍ਰੈਸ ਕਾਨਫਰੰਸ ਹੈ ਜਿਹਦੇ 'ਚ ਤੁਹਾਨੂੰ ਇੱਕ ਖੁਸ਼ਖਬਰੀ ਦਿੱਤੀ ਹੈ। ਆਹੀ ਜੀਆਂ ਤਿੰਨ ਪ੍ਰੈਸ ਕਾਨਫਰੰਸਾਂ ਹੋਰ ਹੋਣਗੀਆਂ ਅਲੱਗ-ਅਲੱਗ ਦਿਨ, ਔਰ ਤਿੰਨੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਤੁਹਾਨੂੰ ਬਹੁਤ ਵੱਡੀਆਂ ਖੁਸ਼ਖਬਰੀਆਂ ਖੰਨੇ ਦੇ ਰਿਲੇਟਡ ਤੇ ਪੰਜਾਬ ਦੇ ਰਿਲੇਟਡ ਵੀ ਦਵਾਂਗੇ। ਔਰ ਮੈਂ ਵਧਾਈ ਦਿੰਦਾ ਪੰਜਾਬ ਵਾਸੀਆਂ ਨੂੰ ਕਿ ਤੁਸੀਂ ਇਮਾਨਦਾਰ ਸਰਕਾਰ ਚੁਣੀ, ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ, ਜਿਹੜੀ ਆਮ ਲੋਕਾਂ ਦੀ ਸਰਕਾਰ ਹੈ, ਜਿਹਦੀ ਬਦੌਲਤ ਅੱਜ ਪੰਜਾਬ ਦੇ ਅੰਦਰ ਸਾਡੇ ਜਿਹੜੇ ਇਹ ਪਲੇਗਰਾਉਂਡ ਨੇ, ਇਹ 3117 ਪਲੇਗਰਾਉਂਡ ਜਿਹੜੇ 966 ਕਰੋੜ ਰੁਪਏ ਦੀ ਲਾਗਤ ਨਾਲ ਬਣ ਕੇ ਆਉਣ ਵਾਲੇ 6 ਮਹੀਨੇ ਦੇ ਵਿੱਚ ਤਿਆਰ ਹੋਣਗੇ। ਸੋ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ। ਮੇਰੇ ਨਾਲ ਖੰਨੇ ਤੋਂ ਸਾਡੇ ਬੀਡੀਪੀਓ ਸਤਵਿੰਦਰ ਸਿੰਘ ਜੀ ਕੰਗ, ਐਸਡੀਓ ਅਰਪਿਤ ਸ਼ਰਮਾ ਜੀ, ਏਪੀਓ ਹਰਸਿਮਰਨ ਸਿੰਘ ਜੀ ਤੇ ਪੰਚਾਇਤ ਅਫਸਰ ਕੁਲਦੀਪ ਸਿੰਘ ਜੀ, ਸਾਡੇ ਪੰਚਾਇਤੀ ਰਾਜ ਦੇ ਅਫਸਰ ਮੇਰੇ ਨਾਲ ਬੈਠੇ ਨੇ। ਮੈਂ ਸਾਰਿਆਂ ਦਾ ਅੱਜ ਮੀਡੀਆ ਵਾਸੀਆਂ ਦਾ ਉਰੇ ਆਇਆ ਤੋਂ ਜੀ ਆਇਆਂ ਨੂੰ ਧੰਨਵਾਦ ਕਰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ, ਦੋਹੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡਾ ਪੰਜਾਬ ਸਦਾ ਚੜ੍ਹਦੀ ਕਲਾ 'ਚ ਵਸੇ, ਪੰਜਾਬੀ ਸਦਾ ਚੜ੍ਹਦੀ ਕਲਾ 'ਚ ਵਸਣ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਉਸ ਸਟੇਡੀਅਮ ਦੇ ਵਿੱਚ ਜਿੰਨੀ ਕੋਈ ਕਮੀ ਪੇਸ਼ੀ ਹੋਊਗੀ, ਚਾਹੇ ਉਹਦੀ ਗਰਾਸਿੰਗ ਹੋਣੀ ਹੋਵੇ, ਚਾਹੇ ਬਾਉਂਡਰੀ ਵਾਲ ਦਾ ਕੰਮ ਹੋਵੇ, ਚਾਹੇ ਉਹਦੇ ਉੱਤੇ ਜਿਹੜੀ ਫੈਂਸਿੰਗ ਦਾ ਕੰਮ ਹੋਵੇ, ਚਾਹੇ ਲਾਈਟਨਿੰਗ ਦਾ ਕੰਮ ਹੋਵੇ, ਚਾਹੇ ਉਹਦੇ 'ਚ ਜਿੰਨੇ ਕੋਰਟ ਯਾਰਡ ਬਣਨੇ ਨੇ ਉਹਨਾਂ ਦਾ ਕੰਮ ਹੋਵੇ, ਚਾਹੇ ਉਹਨਾਂ ਦੇ ਵਿੱਚ ਵਾਸ਼ਰੂਮ ਬਣਨੇ ਹੋਣ, ਜਿਹੜਾ ਉਹਨਾਂ ਦੇ ਅੰਦਰ ਸੈਰ ਕਰਨ ਲਈ ਟਰੈਕ ਬਣਨਾ ਹੋਵੇ, ਓਪਨ ਜਿਮ ਬਣਨਾ ਹੋਵੇ, ਸਾਰੀਆਂ ਚੀਜ਼ਾਂ ਮੁਕੰਮਲ ਕਰਕੇ ਦਿਆਂਗੇ।
नमस्कार, Tej Report 24 में आप सभी देखिए तेजिंदर सिंह आर्टिस्ट विशेष कवरेज।